ਇਹ ਬੜੀ ਵੱਡੀ ਗੱਲ ਸੀ ਕਿ ਲੋਕ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜਨ ਨੂੰ ਤਿਆਰ ਸੀ ਵਹੀਰ ਕਰਕੇ ਵੀ ਹਾਂ ਜੀ, ਸਿੱਖੀ ਦਾ ਪ੍ਰਚਾਰ ਕਰਨ ਕੋਈ ਆ ਰਿਹਾ, ਤੇ ਲੋਕ ਜੁੜਦੇ ਸੀ।
ਜੀ ਜੀ।
ਇੱਕ ਛੋਟੀ ਜਿਹੀ ਘਟਨਾ ਨੇ ਸਾਰਾ ਕੁਝ ਬਦਲ ਦਿੱਤਾ।
ਬਿਲਕੁਲ, ਦੇਖੋ ਜਿਹੜੀ ਉਹ ਘਟਨਾ ਆ, ਲੋਕਾਂ ਨੂੰ ਵੀ ਲੱਗਦਾ ਕਿ ਛੋਟੀ ਸੀ, ਪਰ ਉਹਦੇ ਪਿੱਛੇ ਜੇ ਆਪਾਂ ਡੈਪਥ ਦੇ ਵਿੱਚ ਜਾ ਕੇ ਵੇਖਦੇ ਆ, ਹੈਗੀ ਤੇ ਛੋਟੀ ਸੀਗੀ, ਪਰ ਉੱਥੇ ਕਿਤੇ ਨਾ ਕਿਤੇ ਆ ਕੇ ਡੀਪ ਸਟੇਟ ਜਿਹੜੀ ਸੀਗੀ ਉਹ ਉਹ ਸਿੱਖਾਂ ਨੂੰ ਇਹ ਗੱਲ ਦੱਸਣਾ ਚਾਹੁੰਦੀ ਸੀਗੀ ਕਿ ਭਾਈ ਅਸੀਂ ਤੁਹਾਨੂੰ ਬਰਾਬਰ ਦੇ ਸ਼ਹਿਰੀ ਜਿਹੜੇ ਉਹ ਨਹੀਂ ਮੰਨਦੇ, ਤੇ ਉਹਨਾਂ ਨੇ ਆਪਣੀ ਉਹ ਕਾਰਵਾਈ ਜਿਹੜੀ ਆ ਉਹ ਕੀਤੀ। ਗੱਲ ਤੇ ਕੁਛ ਵੀ ਨਹੀਂ ਸੀ, ਨਾ ਉੱਥੇ ਕਿਸੇ ਕਿਸਮ ਦਾ ਕੋਈ ਝਗੜਾ ਹੋਇਆ। ਉਹਨੂੰ ਕੁਛ ਮੀਡੀਆ ਦੇ ਵਿੱਚ ਇਸ ਤਰੀਕੇ ਨਾਲ ਉਹਨੂੰ ਪਲੇ ਕੀਤਾ ਗਿਆ ਕਿ ਉਹ ਲੋਕਾਂ ਨੂੰ ਇੱਕ ਹਊਆ ਬਣ ਕੇ ਬਣਾਇਆ ਬਣਾ ਦਿੱਤਾ ਗਿਆ, ਤੇ ਉਸ ਹਊਏ ਨੇ ਆ ਕੇ ਜਿਹੜਾ ਪੰਜਾਬ ਦਾ ਸਾਰਾ ਮਾਹੌਲ ਜਿਹੜਾ ਇਸ ਤਰੀਕੇ ਦਾ ਕਰ ਦਿੱਤਾ ਗਿਆ। ਪਰ ਸਾਡੇ ਵਿੱਚ, ਸਿੱਖਾਂ ਦੇ ਵਿੱਚ ਜਾਂ ਸਾਡੀ ਪਾਰਟੀ ਦੇ ਵਿੱਚ ਇਸ ਗੱਲ ਨੂੰ ਲੈ ਕੇ ਕੋਈ ਏਡੀ ਵੱਡੀ ਦੁਬਿਧਾ ਨਹੀਂ।
ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਸਾਥੀਆਂ ਨੂੰ ਇੱਥੇ ਪੰਜਾਬ ਲਿਆਂਦਾ ਜਾ ਰਿਹਾ ਭਾਈ, ਨਾਲੇ ਉਹਨਾਂ ਦੀਆਂ ਤਰੀਕ ਵਗੈਰਾ ਵੀ ਆਉਣ ਡੀਆਂ ਨੇ, ਤੇ ਭਾਈ ਸਾਹਿਬ ਨੂੰ ਕਦੋਂ ਸ਼ਿਫਟ ਕੀਤਾ ਜਾਊਗਾ ਇੱਧਰ ਨੂੰ?
ਜੀ। ਆ ਬਿਲਕੁਲ। ਆ ਭਾਈ ਸਾਹਿਬ ਨੂੰ ਬਹੁਤ ਛੇਤੀ ਇਸੇ ਹੀ ਅਪ੍ਰੈਲ ਮਹੀਨੇ ਦੇ ਵਿੱਚ ਉਹਨਾਂ ਦੀ ਵੀ ਐਨ ਐਸ ਏ ਜਿਹੜੀ ਆ ਉਹ ਖਤਮ ਹੋ ਰਹੀ, ਤੇ ਉਹਨਾਂ ਦੀ ਐਨ ਐਸ ਏ ਜਦੋਂ ਖਤਮ ਹੋਵੇਗੀ ਤੇ ਜੋ ਸਰਕਾਰ ਦਾ ਜਿਹੜਾ ਪ੍ਰੋਟੋਕਾਲ ਆ ਉਹਦੇ ਅਕੋਰਡਿੰਗ, ਉਸ ਪ੍ਰੋਟੋਕਾਲ ਦੇ ਅਕੋਰਡਿੰਗ ਫਿਰ ਉਹਨਾਂ ਨੂੰ ਇੱਥੇ ਸ਼ਿਫਟ ਜਿਹੜਾ ਉਹ ਕੀਤਾ, ਜਿਸ ਤਰ੍ਹਾਂ ਬਾਕੀ ਸਾਥੀਆਂ ਨੂੰ ਕੀਤਾ ਉਹਨਾਂ ਨੂੰ, ਤੇ ਉਹਨਾਂ ਦੇ ਹੋਰ ਜਿਹੜੇ ਰਹਿੰਦੇ ਨਾਲ ਸਾਥੀ ਨੇ ਉਹਨਾਂ ਨੂੰ ਬਹੁਤ ਛੇਤੀ ਇੱਥੇ ਲਿਆ ਲਿਆਂਦਾ।
ਕਿੰਨਾ ਕੁ ਚਲੋ ਪੰਜਾਬ ਦੇ ਅੰਦਰ ਕਿੰਨਾ ਕੁ ਜਿਹੜਾ ਆ ਵਿਸਤਾਰ ਹੋ ਰਿਹਾ ਲੋਕਾਂ ਦਾ, ਕਿੰਨੀ ਕੁ ਲੋਕਾਂ ਦੀ ਭਰਤੀ, ਤੁਸੀਂ ਮੇਰੇ ਖਿਆਲ ਨਾਲ ਭਰਤੀ ਵੀ ਕਰ ਰਹੇ ਹੋ, ਕਿੰਨਾ ਕੁ ਲੋਕਾਂ ਦੀ ਜਿਹੜਾ ਆ ਰੁਝਾਨ ਬਣਦਾ ਜਾ ਰਿਹਾ?
ਬਿਲਕੁਲ। ਲੋਕਾਂ ਹਾਂ, ਪੰਜਾਬ ਦੇ ਵਿੱਚ ਜੀ ਜਿੰਨੇ ਵੀ ਸਾਡੇ ਜ਼ਿਲ੍ਹੇ ਨੇ, ਹਰ ਇੱਕ ਜ਼ਿਲ੍ਹੇ ਦੇ ਵਿੱਚ ਪਾਰਟੀ ਦਾ ਜਿਹੜਾ ਆ ਉਹ ਤਹਿਸੀਲ ਪੱਧਰ ਦੇ ਉੱਤੇ ਤੇ ਨਾਲ ਬਲਾਕ ਪੱਧਰ ਦੇ ਉੱਤੇ ਜਿਹੜੀਆਂ ਪਾਰਟੀ ਦਾ ਗਠਨ ਜਿਹੜਾ ਹੋ ਚੁੱਕਾ ਹੈ। ਬਾਪੂ ਤਰਸੇਮ ਸਿੰਘ ਜੀ ਹੋਣੀ ਤੇ ਬਾਕੀ ਸਾਰੀ ਟੀਮ, ਤੇ ਨਾਲ ਹੀ ਸਾਡੇ ਲੋਕ ਸਭਾ ਦੇ ਮੈਂਬਰ ਜਿਹੜੇ ਆ ਸਰਬਜੀਤ ਸਿੰਘ ਜੀ ਖਾਲਸਾ, ਤੇ ਨਾਲ ਦੀ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਜਿਹੜੇ ਭਾਈ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ, ਉਹ ਤੇ ਨਾਲ ਪਾਰਟੀ ਦੀ ਪੂਰੀ ਹੋਰ ਟੀਮ ਜਿਹੜੀ ਸਾਡੀ ਸੀਨੀਅਰ ਲੀਡਰਸ਼ਿਪ ਆ, ਉਹ ਪੂਰੇ ਪੰਜਾਬ ਦੇ ਵਿੱਚ ਇਹਨੂੰ ਬਲਾਕ ਪੱਧਰ ਦੇ ਉੱਤੇ ਜਿਹੜਾ ਉਹ ਲੈ ਕੇ ਜਾ ਰਹੇ ਆ ਤੇ ਅੱਗੋਂ ਪਿੰਡ ਪੱਧਰ ਤੇ ਲੈ ਕੇ ਜਾ ਰਹੇ ਆ। ਲੋਕਾਂ ਦਾ ਸਹਿਯੋਗ ਇੰਨਾ ਕੁ ਜ਼ਿਆਦਾ ਮਿਲ ਰਿਹਾ ਹੈ ਕਿ ਮੈਨੂੰ ਇਹ ਲੱਗਦਾ ਹੈ ਕਿ ਜਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਸਮਰਥਨ ਦਿੱਤਾ ਸੀਗਾ, ਉਸ ਤੋਂ ਵੱਧ ਸਮਰਥਨ ਜਿਹੜਾ ਆ ਦੋ ਹਜ਼ਾਰ ਸਤਾਈ ਦੇ ਵਿੱਚ ਜਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲੂਗਾ।